ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dr ਮਨਮੋਹਨ ਸਿੰਘ ਜਿਹੜੇ ਇੰਡੀਆ ਦੇ ਦੋ ਵਾਰੀ ਪ੍ਰਧਾਨ ਮੰਤਰੀ ਰਹੇ ਨੇ, ਸਵਰਗਵਾਸੀ ਨੇ, ਤੇ ਉਹਨਾਂ ਦੀ ਤਸਵੀਰ ਅੰਮ੍ਰਿਤਸਰ ਸਾਹਿਬ ਵਿਖੇ ਅਜਾਇਬ ਘਰ ਵਿੱਚ ਲਾਉਣ ਵਾਸਤੇ ਇਹ ਚਰਚਾ ਛਿੜੀ ਹੋਈ ਹੈ। ਬਲਵੰਤ ਸਿੰਘ ਰਾਜੋਆਣਾ ਨੇ ਚਿੱਠੀ ਲਿਖੀ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਇਹ ਤਸਵੀਰ ਲਾਉਣੀ ਨਹੀਂ, ਉਹ ਕਾਂਗਰਸੀ ਹੈ। ਅੱਛਾ, ਮੇਰਾ ਕੋਈ ਗੱਲ ਕਰਨ ਦਾ ਤਰੀਕਾ ਆਪਣਾ ਹੀ ਹੁੰਦਾ ਹੈ, ਤੁਹਾਨੂੰ ਪਤਾ ਵੀ ਝੁਕਦੇ ਪਲੜੇ ਵੱਲ ਮੈਂ ਜਾਂਦਾ ਹੀ ਨਹੀਂ ਤਕਰੀਬਨ। ਹੁਣ ਜਿਹੜਾ ਰਾਜੋਆਣਾ ਹੈ ਬਲਵੰਤ ਸਿੰਘ, ਇਹਨੂੰ ਇਹ ਪੁੱਛੀਏ ਵੀ ਜਿਹੜਾ ਭਿੰਡਰਾਂ ਵਾਲਾ ਸੀ ਉਹ ਵੀ ਕਾਂਗਰਸੀ ਸੀ, ਉਹ ਕਿਹੜਾ ਅਕਾਲੀ ਸੀ, ਉਹ ਵੀ ਕਾਂਗਰਸ ਦੇ ਕਹਿਣ ਤੇ ਬੈਠਾ ਸੀ। ਉਹਦੀ ਤਸਵੀਰ ਜਾਣੀ ਕਿ Dr ਮਨਮੋਹਨ ਸਿੰਘ ਦੀ ਕਹਿੰਦੇ ਲੱਗਣੀ ਨਹੀਂ ਚਾਹੀਦੀ। ਇਹ ਫੈਸਲਾ ਕੌਣ ਕਰਦਾ, ਚਿੱਠੀ ਕੌਣ ਲਿਖਦਾ? ਜਿਹਨੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦਾ ਕਤਲ ਕੀਤਾ ਸੀ, ਉਹ ਕਹਿੰਦਾ ਲਾਓ ਨਾ। ਉਧਰੋਂ ਮੂਹਰੇ ਬੁੱਗ ਖੜੇ ਨੇ ਜਥੇਦਾਰ ਸਾਡੇ, ਹਾਂ ਅਸੀਂ ਫੈਸਲਾ ਕਰਾਂਗੇ। ਕੀ ਫੈਸਲਾ ਕਰੋਗੇ? ਲਾਉਣੀ ਪੈਣੀ ਤਸਵੀਰ, ਕਿਉਂਕਿ ਅਕਾਲੀਆਂ ਨੂੰ ਪਤਾ ਹੈ ਵੀ ਜਦੋਂ Dr ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਨੇ ਨਾ, ਉਦੋਂ ਸਭ ਤੋਂ ਜ਼ਿਆਦਾ ਪੈਸਾ Dr ਮਨਮੋਹਨ ਸਿੰਘ ਨੇ ਪੰਜਾਬ ਨੂੰ ਦਿੱਤਾ ਹੈ। ਪਰ ਇਹ ਹਰਾਮਖੋਰ ਮੰਨਦੇ ਨਹੀਂ, ਇਹ ਉੱਥੋਂ ਲੈ ਕੇ ਨਾ ਟਰੱਕ ਰੁਪਈਆਂ ਦਾ ਦਿੱਲੀ ਤੋਂ Dr ਮਨਮੋਹਨ ਸਿੰਘ ਤੋਂ ਚੈੱਕ ਵੱਡੇ ਵੱਡੇ ਲੈ ਕੇ ਪੰਜਾਬ ਆਉਂਦੇ ਆਉਂਦੇ ਮੁੱਕਰ ਜਾਂਦੇ ਸੀ ਵੀ ਸਾਨੂੰ ਤਾਂ ਦਿੱਤਾ ਹੀ ਕੁਛ ਨਹੀਂ। ਕੱਲੀ ਮੈਂ ਗਰੰਟਾਂ ਦੀ ਗੱਲ ਨਹੀਂ ਕਰਦਾ, ਉਹ ਸਿੱਖ ਪਰਿਵਾਰ ਵਿੱਚੋਂ ਨੇ, ਸਿੱਖ ਨੇ, ਉਹਨਾਂ ਦੀ ਤਸਵੀਰ ਅਜਾਇਬ ਘਰ ਵਿੱਚ ਲੱਗਣੀ ਚਾਹੀਦੀ ਹੈ। ਕੌਣ ਹੁੰਦਾ ਬਲਵੰਤ ਸਿੰਘ ਰਾਜੋਆਣਾ ਵੀ ਮੈਂ ਲੱਗਣ, ਉਹਦੇ ਪਿਓ ਦਾ ਜਿਹੜਾ ਸਿੱਖ ਅਜਾਇਬ ਘਰ ਹੈ ਦਰਬਾਰ ਸਾਹਿਬ ਵਿਖੇ, ਉਹ ਰਾਜੋਆਣਾ ਦੇ ਪਿਓ ਦਾ ਥੋੜੀ ਹੈ। ਹੁਣ ਕਿਉਂ ਚੀਕਾਂ ਮਾਰਦਾ ਵੀ ਸ਼ਾਇਦ ਜੇ ਮੈਂ Dr ਮਨਮੋਹਨ ਸਿੰਘ ਦਾ ਵਿਰੋਧ ਕਰਾਂ, ਬੀਜੇਪੀ ਵਾਲੇ ਸ਼ਾਇਦ ਮੇਰੀ ਫਾਂਸੀ ਮਾਫ ਕਰ ਦੇਣਗੇ। ਫਾਂਸੀ ਹੁੰਦਾ ਕਿ ਫਾਂਸੀ ਹੁੰਦਾ? ਹਾਂ, ਮਾਫ ਕਰ ਦੇਣਗੇ। ਹੁਣ ਇਹਨੂੰ ਇਦਾਂ ਲੱਗਦਾ। ਬਲਵੰਤ ਸਿੰਘ, ਫਾਂਸੀ ਮਾਫ ਹੋਵੇ ਨਾ ਹੋਵੇ, ਇਹ ਗੱਲ ਚੇਤੇ ਰੱਖੀ, ਜਿਹੜੀਆਂ ਫੜਾਂ ਮਾਰੀਆਂ ਸੀ ਨਾ ਕਿ ਅਸੀਂ ਬੇਅੰਤ ਸਿੰਘ ਦਾ ਕਤਲ ਕੀਤਾ, ਅਸੀਂ ਕਿਹੜਾ ਮੁੱਕਰਦੇ ਹਾਂ, ਹੁਣ ਚੀਕਾਂ ਪੈਂਦੀਆਂ ਨੇ। ਜਿਹੜੇ ਗੁਰੂ ਸਾਹਿਬ ਤੁਸੀਂ ਗੱਲ ਕਰਦੇ ਹੋ ਨਾ, ਭਾਵੇਂ ਬੰਦਾ ਸਿੰਘ ਬਹਾਦਰ ਹੋਵੇ ਤੇ ਭਾਵੇਂ ਹਰੀ ਸਿੰਘ ਨਲੂਆ ਹੋਵੇ, ਜਿੰਨੇ ਵੀ ਸਾਡੀ ਕੌਮ ਦੇ ਜਰਨੈਲ ਹੋਏ ਨੇ, ਤੇ ਉਹਨਾਂ ਨੇ ਚੀਕਾਂ ਨਹੀਂ ਮਾਰੀਆਂ ਸੀ।
ਪਤਾ ਹੈ ਨਾ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਗੁਰੂ ਪਾਤਸ਼ਾਹ ਤੋਂ ਪਹਿਲਾਂ ਸ਼ਹੀਦ ਹੋਏ ਨੇ, ਇਹ ਸਭ ਨੂੰ ਪਤਾ ਹੈ। ਤੇ ਤੁਸੀਂ ਚੀਕਾਂ ਮਾਰਦੇ ਹੋ। ਸ਼ੱਕ ਤਾਂ ਤੁਹਾਡੇ ਤੇ ਇਹ ਵੀ ਪੈਂਦਾ ਵੀ ਤੁਸੀਂ ਬੇਅੰਤ ਸਿੰਘ ਨੂੰ ਮਾਰਿਆ ਕਿ ਨਹੀਂ ਮਾਰਿਆ, ਸ਼ੱਕ ਤਾਂ ਇਹ ਵੀ ਤੁਹਾਡੇ ਤੇ ਪੈਂਦਾ। ਚਲੋ ਕੋਈ ਨਹੀਂ, ਉਹ ਤਾਂ ਜਿਹੜੀਆਂ ਏਜੰਸੀਆਂ ਦਾ ਕੰਮ ਹੈ ਜੀ, ਉਹ ਪਤਾ ਉਹਨਾਂ ਨੂੰ। ਪਰ ਜਿਹੜੀ ਤੂੰ ਆ ਬਿਆਨਬਾਜ਼ੀ ਕਰ ਰਿਹਾ ਨਾ, ਆਪਣੇ ਦਿਮਾਗ ਨੂੰ ਥੋੜਾ ਜਿਹਾ ਸੈੱਟ ਕਰ ਲਾ, ਕਿਉਂਕਿ ਜੇਲ੍ਹਾਂ ਦੀਆਂ ਰੋਟੀਆਂ ਜਿਹੜੀਆਂ ਨੇ ਉਹ ਦਿਮਾਗ ਖਰਾਬ ਕਰ ਹੀ ਦਿੰਦੀਆਂ ਨੇ। ਤੇ ਰਹੀ ਗੱਲ ਸਭ ਤੋਂ ਘਟੀਆ ਜਿਹੜੀ ਤੇਰੀ ਹਰਕਤ ਹੈ, ਤੂੰ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠਾ ਭਰਾਵਾ, ਇਹ ਸਭ ਨੂੰ ਪਤਾ ਹੈ। ਮੈਂ ਕੋਈ ਝਿਜਕ ਕੇ ਨਹੀਂ ਗੱਲ ਕਹਿ ਰਿਹਾ। ਇੱਥੇ ਕੌਮ ਬੰਦੀ ਸਿੰਘ ਬੰਦੀ ਸਿੰਘ ਕਰਦੀ ਪਈ ਆ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਜਿਹੜੇ ਬਾਦਲ ਸ਼੍ਰੋਮਣੀ ਕਮੇਟੀ ਲੁੱਟ ਕੇ ਖਾ ਗਏ, ਤੂੰ ਉਹਨਾਂ ਦੀ ਜੁੱਤੀਆਂ ਵਿੱਚ ਬੈਠਾ, ਤੂੰ ਉਹਨਾਂ ਦੀ ਸਰਕਾਰ ਬਣਾਉਣ ਵਾਸਤੇ ਕਹਿ ਰਿਹਾ। ਇਹ ਗੱਲ ਤੂੰ ਕਹਿ ਨਹੀਂ ਸਕਦਾ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨਹੀਂ ਲੱਗਣੀ ਚਾਹੀਦੀ। ਮੈਂ ਕਹਿੰਦਾ ਲੱਗਣੀ ਚਾਹੀਦੀ ਆ। ਇੰਡੀਆ ਦੇ ਪ੍ਰਧਾਨ ਮੰਤਰੀ ਰਹੇ ਨੇ, ਸਿੱਖ ਪਰਿਵਾਰ ਵਿੱਚੋਂ ਨੇ, ਉਹਨਾਂ ਨੇ ਕਿਸੇ ਦਾ ਕਤਲ ਨਹੀਂ ਕੀਤਾ। ਭਿੰਡਰਾਂਵਾਲੇ ਦੀ ਤਸਵੀਰ ਲੱਗੀ ਹੈ, ਬਾਦਲਾਂ ਦੀ ਵੀ ਲੱਗੀ ਹੋਊ, ਹੋਰ ਬਥੇਰੇ ਖਾੜਕੂਆਂ ਤੋਂ ਜਿਹਨੇ ਬੰਦੇ ਮਾਰਨ ਲੱਗੀ ਹੋਈ ਹੈ। ਡਾਕਟਰ ਮਨਮੋਹਨ ਸਿੰਘ ਤਾਂ ਕਿਸੇ ਨੇ ਮਾਰਿਆ ਨਹੀਂ, ਲੱਗਣੀ ਚਾਹੀਦੀ ਹੈ। ਮੰਨੇ ਕੋਈ ਨਾ ਮੰਨੇ, ਮੈਂ ਕਹਿੰਦਾ ਵੀ ਲੱਗਣੀ ਚਾਹੀਦੀ ਹੈ। ਇੱਕ ਵਾਰੀ ਨਹੀਂ, ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਹੈ ਜੀ। ਸਾਡੇ ਭਾਰਤ ਦੇ ਉਹ ਪ੍ਰਧਾਨ ਮੰਤਰੀ ਰਹੇ ਨੇ, ਅਰਥ ਸ਼ਾਸਤਰੀ ਰਹੇ ਨੇ, ਪਤਾ ਹੀ ਹੈ। ਉਹਨੇ ਤਸਵੀਰ ਲੱਗਣੀ ਚਾਹੀਦੀ ਹੈ। ਜਿਹਦੇ ਮਿਰਚਾਂ ਲੜਦੀਆਂ ਨੇ, ਲੜੀ ਜਾਣ ਦਿਓ। ਜੇ ਕੋਈ ਮੈਨੂੰ ਕਹੂਗਾ ਵੀ ਤਸਵੀਰ ਤਾਂ ਲਾਵਾਂਗੇ, ਬਣਾ ਦਿਓਗੇ, ਮੈਂ ਕਹੂੰ ਹਾਂ ਬਣਾ ਕੇ ਦਊਂ, ਮੈਂ ਬਣਵਾ ਕੇ ਲੈ ਕੇ ਆਊਂ, ਭਾਵੇਂ ਲੱਖ ਰੁਪਈਆ ਲੱਗੇ, ਕੋਈ ਵੱਡੀ ਗੱਲ ਨਹੀਂ, ਬਣਾ ਕੇ ਦੇਵਾਂਗੇ। ਲਾਓ, ਲਾਉਣੀ ਚਾਹੀਦੀ ਆ, ਕਿਉਂ ਨਾ ਲਾਈਏ ਬਈ? ਅਜਾਇਬ ਘਰ ਤੁਹਾਡੇ ਪਿਓ ਦਾ ਥੋੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।